ਜਿਹੜਾ ਪਿੰਡ ਆ ਕਿਰਪੇ ਸਿੰਘ ਪਿੰਡ ਤੇੜੀ ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਇਹ ਹਾਂਜੀ ਜ਼ਮੀਨ ਦੇ ਬਾਹਰ ਪਿਆ ਹੀ ਪੈਲੀ ਦੀ ਗੋਠ ਨੁਕਰਜੀ 'ਚ ਕੁੱਤੇ ਡੇ ਹੀ ਫਰੋਲਣ ਆ ਅੱਛਾ ਜੀ ਇਹ ਆਰ ਡੀ ਐਕਸ ਕਹ ਰਹੇ ਪੁਲਿਸ ਮੁਲਾਜ਼ਮ ਆਏ ਆ ਅੱਛਾ ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ ਵੱਡੇ ਬ੍ਰਦਰ ਪਾਣੀ ਲਾਇਆ ਸੀ ਤੇ ਉਹ ਜੋ ਪਾਣੀ ਦੇਖਣ ਆਏ ਆ ਅੱਛਾ ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਦੇ ਹੀ ਅੱਛਾ ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ ਅੱਛਾ ਤੇ ਮੈਂ ਉਸੇ ਵਾਲੇ ਪੁਲਿਸ ਨੂੰ ਬਲਦੇ ਤੇ ਡਿਪਟੀ ਸਾਹਿਬ ਨੂੰ ਅੱਛਾ ਕੀ ਮਿਲਿਆ ਕੀ ਇਹ ਕਿਦੇ ਵਿੱਚ ਕੀ ਹੈਗਾ ਥੋੜਾ ਵਿਸਤਾਰ ਨਾਲ ਦੱਸਿਓ ਇਹਦੇ ਵਿੱਚ ਆ ਡੀਐਕਸੀ ਕਹ ਰਹੇ ਆ ਮੁਲਾਜ਼ਮ ਸਾਹਿਬ ਆਏ ਆ ਕਿੰਨੇ ਪੈਕੇਟ ਹੈਗੇ ਆ ਕਿਰਚ 5 ਪੈਕੇਟ ਜੋ ਪਰ ਇੱਕ ਲਿਫਾਫੇ ਵਿੱਚ ਵਿੱਚੋਂ 5 ਨਿਕਲੇ ਆ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ ਇਹ ਨਾ ਪੈਕੇਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਹੀ ਇੱਕੋ ਪੈਕੇਟ ਦੇ ਵਿੱਚ ਹੀ ਇਹ ਨਹੀਂ ਪਤਾ ਹੁਣ ਵੀ ਇੱਕ ਜਿਹੀ ਜਾਂ ਦੋਆਂ ਜਿਹੀ ਤੇ ਫਰੋਲ ਕੇ ਕੱਢੇ ਪਏ ਪੈਕੇਟ ਹੁਣ ਬੰਦ ਨੇ ਪੈਕੇਟ ਬੰਦ ਪਏ ਕਿਸ ਕਦਰ ਦੇ ਨੇ ਪੈਕੇਟ ਪੈਕੇਟ ਵਾਈਟ ਕਲਰ ਦੇ ਦੇ ਨੇ ਨੀ ਪੀਲੇ ਪੀਲੇ ਕਲਰ ਦੇ अच्छा पीले कलर हां जी ਵਿੱਚ ਸੈਲ ਸੁੱਲ ਵਗੈਰਾ ਵਿੱਚ ਇੱਕ ਜ ਸੈਲਿਆ ਤੇ ਇੱਕ ਮੁਲਾਜ਼ਮ ਨੇ ਖੋਲਿਆ ਉਹ ਚੋਂ ਇੱਕ ਗਰਨੇਡ ਨਿਕਲਿਆ ਬਾਹਰ اچھا ਗਰਨੇਡ ਇੱਕ ਗੱਡਿਆ ਗਰਨੇਡ ਬਲੂ ਕਲਰ ਦਾ اچھا ਪਹਿਲਾਂ ਵੀ ਕਦੀ ਕੋਈ ਸ਼ਸਤਰ ਉਹਦਾ ਨਾ ਨਾ ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਅਹੀਂ ਅੱਜ ਸਟੱਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿਣ ਖੁੰਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਸ਼ੱਕੀ ਪ੍ਰਤੀਤ ਹੁੰਦਾ ਸੀ ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਤਮਾਕਾ ਗੇਜ ਸਮਗਰੀ ਤੇ ਗ੍ਰਨੇਡ ਵਗੈਰਾ ਤੇ ਮਦਰ ਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਬਰਾਮਦ ਹੋਈਆਂ ਜਿਸ ਬਾਰੇ ਮਤ్రੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ BDS ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਤੇ ਡਾਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ ਉਹਦੇ ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਆ ਉਹਦਾ ਨਤੀਜਾ ਵਾ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ ਕਿੰਨੇ ਲਿਆਂਦਾ ਕੀ ਕਰਨਾ ਸੀ ਕਿੱਥੇ ਵਰਤਣਾ ਸੀ ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ ਕਿੰਨੇ ਗ੍ਰਨੇਡ ਸੀ ਕਿੰਨੀ ਆਰਡੀਐਕਸ ਸੀ ਥੋੜਾ ਵਿਸਤਾਰ ਤਿੰਨ ਗ੍ਰਨੇਡ ਆ ਜੀ ਤੇ ਆਰਡੀਐਕਸ ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕੁਪਮੈਂਟਸ ਹੁੰਦੇ ਆ ਸਾਰੇ ਬੈਟਰੀ ਵਗੈਰਾ ਸੈੱਲ ਵਗੈਰਾ ਉਹ ਆ